Pioneer ਸਕੂਲ ਫਤਿਹਗੜ ਚੂੜੀਆਂ ਰੋਡ ਵਿਖੇ ਬੱਚਿਆਂ ਨੂੰ ਉੱਚ ਤਜਰਬੇਕਾਰ ਅਧਿਆਪਕਾਂ ਵੱਲੋਂ ਦੋਸਤਾਨਾ ਢੰਗ ਨਾਲ ਪੜ੍ਹਾਇਆ ਜਾਂਦਾ ਹੈ, ਜਿਸ ਨਾਲ ਬੱਚੇ ਜਲਦੀ ਸਿਖਿਅਤ ਹੋ ਕੇ ਆਪਣੇ ਮੁਕਾਮ ਤੇ ਅੱਗੇ ਵਧਦੇ ਹਨ। ਸਕੂਲ ਦੇ ਪ੍ਰਿੰਸੀਪਲ ਰਵਿੰਦਰ ਭਾਸਕਰ ਨੇ ਕਿਹਾ ਕਿ ਸਕੂਲ ਵਿੱਚ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਖੇਡਾਂ ਵੀ ਕਰਵਾਈਆਂ ਜਾਂਦੀਆਂ ਹਨ, ਜਿਸ ਨਾਲ ਬੱਚੇ ਵੱਡੇ ਹੋ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਆਪਣੀਆਂ ਗੇਮਾਂ ਵਿੱਚ ਆਪਣਾ ਤੇ ਆਪਣੇ ਸਕੂਲ ਦਾ ਨਾਮ ਚਮਕਾਉਂਦੇ ਹਨ।
With numbers. Okay, I will call you one by one. ਹਾਂਜੀ Guleen, come here ਬੇਟਾ, come here. Which number are you having? Tell others also, which number is this? You are putting the 5. Okay, stand here. Next, Aksh, come here. Which number are you having? 3. Very good.
Pioneer ਸਕੂਲ ਫਤਿਹਗੜ ਚੂੜੀਆਂ ਰੋਡ ਤੇ ਸਾਡਾ ਸਕੂਲ ਸਥਿਤ ਹੈ। ਇਸ ਸਕੂਲ 'ਚ ਹਰ ਤਰ੍ਹਾਂ ਦੀਆਂ ਫੈਸਿਲਿਟੀਜ਼ ਉਪਲਬਧ ਹੈਗੀਆਂ ਵਾ। ਬੱਚਿਆਂ ਨੂੰ CBSE ਦਾ ਸਿਲੇਬਸ ਪੂਰੇ ਮਨ ਤਨ ਨਾਲ ਪੜ੍ਹਾਇਆ ਜਾਂਦਾ। ਸਾਡੇ ਸਕੂਲ ਦਾ ਰਿਜ਼ਲਟ 100% ਰਹਿੰਦਾ ਹੈਗਾ ਵਾ। ਫੀਸ ਕੰਪੇਅਰ ਟੂ ਦੂਸਰੇ ਸਕੂਲਾਂ ਤੋਂ ਘੱਟ ਹੈਗੀ ਹੈ ਔਰ ਡਿਸਿਪਲਿਨ ਜਿਹੜਾ ਹੈਗਾ ਪੂਰੇ ਦਾ ਪੂਰਾ ਹੈਗਾ ਵਾ। ਇੱਕ ਵਾਰ ਤੁਸੀਂ ਸਕੂਲ ਆਓਗੇ ਤੇ ਤੁਸੀਂ ਪਾਓਗੇ ਕਿ ਸਕੂਲ 'ਚ ਸੱਚਮੁੱਚ ਹੀ ਘੱਟ ਫੀਸ 'ਚ ਤੁਹਾਨੂੰ ਪੂਰੀ ਦੀ ਪੂਰੀ ਹੀ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਆ ਕੇ ਜ਼ਰੂਰ ਦੇਖੋ। ਸਕੂਲ 'ਚ ਵੱਡਾ ਸਾਰਾ ਗਰਾਊਂਡ ਹੈਗਾ ਵਾ, ਉਹਦੇ ਵਿੱਚ ਕ੍ਰਿਕਟ, ਫੁੱਟਬਾਲ, ਵਾਲੀਬਾਲ ਅਤੇ ਨਾਲ ਨਾਲ ਬਾਸਕਿਟਬਾਲ, ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਅਸੀਂ ਖੇਡਦੇ ਨੇ। ਨਾਲ ਦੋ ਸਵਿਮਿੰਗ ਪੂਲ ਹੈਗੇ ਨੇ, ਵੱਡਿਆਂ ਬੱਚਿਆਂ ਵਾਸਤੇ ਅਲੱਗ ਹੈ, ਛੋਟਿਆਂ ਵਾਸਤੇ ਅਲੱਗ ਹੈ। ਸਕੂਲ ਦੇਖਣ 'ਚ ਹੀ ਆਪਣੇ ਆਪ 'ਚ ਇੱਕ ਇੰਸਟੀਟਿਊਸ਼ਨ ਹੈਗਾ ਵਾ। ਇਸ ਤੋਂ ਜ਼ਿਆਦਾ ਮੈਂ ਕੀ ਕਹਾਂ? ਸਕੂਲ 'ਚ ਆਓ, ਜ਼ਰੂਰ ਬੱਚੇ ਨੂੰ ਪਾਓ ਔਰ ਆਪਣੇ ਆਪ ਨੂੰ ਕਿਸਮਤੀ ਕਹਿਲਾਓ।